ਲੈਂਡ ਪੂਲਿੰਗ ਪਾਲਿਸੀ ਰੱਦ ਹੋਣ ਤੋਂ ਬਾਅਦ ਇੱਕ ਵਾਰ ਫਿਰ ਪੰਜਾਬ ਸਰਕਾਰ ਦਾ ਨੋਟੀਫਿਕੇਸ਼ਨ ਆਇਆ। ਇਸ ਨੋਟੀਫਿਕੇਸ਼ਨ ਮੁਤਾਬਕ ਪੰਜਾਬ ਦੇ ਅੱਠ ਪਿੰਡਾਂ ਦੀ ਜਿਹੜੀ ਜ਼ਮੀਨ ਹੈ ਉਹ ਐਕਵਾਇਰ ਹੋਣ ਜਾ ਰਹੀ ਹੈ। ਅੱਠ ਪਿੰਡ ਨੇ, ਅੱਠ ਪਿੰਡਾਂ ਦੀ ਪੈਂਤੀ ਸੌ ਤਰਵੰਜਾ ਏਕੜ ਜਿਹੜੀ ਜ਼ਮੀਨ ਹੈ, ਜ਼ਮੀਨ ਉਹ ਪੰਜਾਬ ਸਰਕਾਰ ਐਕਵਾਇਰ ਕਰਨ ਜਾ ਰਹੀ ਆ। ਗਮਾਡਾ ਦਾ ਨੋਟੀਫਿਕੇਸ਼ਨ ਆ ਤੇ ਆਹ ਅੱਠ ਪਿੰਡ ਮੋਹਾਲੀ ਜ਼ਿਲ੍ਹੇ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦੀ ਪੈਂਤੀ ਸੌ ਤਰਵੰਜਾ ਏਕੜ ਜ਼ਮੀਨ ਐਕਵਾਇਰ ਹੋਣ ਜਾ ਰਹੀ ਹੈ। ਕਿਹੜੇ ਕਿਹੜੇ ਪਿੰਡਾਂ ਦੀ ਜ਼ਮੀਨ ਐਕਵਾਇਰ ਹੋਣ ਜਾ ਰਹੀ ਹੈ, ਇਹਦੇ ਤੇ ਆਪਾਂ ਗੱਲ ਕਰਾਂਗੇ ਤੇ ਜਿਹੜਾ ਨੋਟੀਫਿਕੇਸ਼ਨ ਆਇਆ ਉਹ ਨੋਟੀਫਿਕੇਸ਼ਨ ਕੀ ਕਹਿੰਦਾ, ਇਹਦੇ ਤੇ ਗੱਲ ਕਰਾਂਗੇ। ਪਰ ਇਸ ਤੋਂ ਪਹਿਲਾਂ ਜਿਹੜੇ ਸਾਡੇ ਦੋਸਤ ਨਵੇਂ ਆਏ ਨੇ ਸਾਡੇ ਇਸ YouTube channel ਸੱਥ ਦੇ ਉੱਪਰ, ਉਹ ਸਾਰੇ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਜਦੋਂ ਅਸੀਂ ਕੋਈ ਹੋਰ ਖਬਰ ਲੈ ਕੇ ਆਵਾਂਗੇ ਉਹ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ, ਪਹੁੰਚੂਗੀ ਤਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ। ਅਸੀਂ ਪਹਿਲਾਂ ਵੀ ਇਹਦੇ ਤੇ ਲੈਂਡ ਪੂਲਿੰਗ ਤੇ ਜਾਂ ਜਦੋਂ ਜ਼ਮੀਨਾਂ ਅਕਵਾਇਰ ਹੋਣ ਦੀ ਗੱਲ ਚੱਲਦੀ ਹੈ, ਇਹਦੇ ਤੇ ਕਈ ਵੀਡੀਓ ਬਣਾਈਆਂ ਨੇ। ਤਾਂ ਅੱਜ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਪੰਜਾਬ ਦਾ ਜ਼ਿਲ੍ਹਾ ਮੋਹਾਲੀ ਤੇ ਮੋਹਾਲੀ ਜ਼ਿਲ੍ਹੇ ਦੇ ਅੱਠ ਪਿੰਡ, ਗਮਾਡਾ ਨੇ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਅੱਠ ਪਿੰਡਾਂ ਦੀ ਹੁਣ ਜ਼ਮੀਨ ਦੀ ਕੋਈ ਖਰੀਦੋ ਫਰੋਖਤ ਨਹੀਂ ਹੋਊਗੀ, ਇਹਨਾਂ ਅੱਠ ਪਿੰਡਾਂ ਦੀ ਕੋਈ ਰਜਿਸਟਰੀ ਨਹੀਂ ਹੋਊਗੀ, ਕਿਉਂਕਿ ਆਹ ਜ਼ਮੀਨਾਂ ਗਮਾਡਾ ਅਕਵਾਇਰ ਕਰਨ ਜਾ ਰਿਹਾ। ਮੋਹਾਲੀ ਜ਼ਿਲ੍ਹੇ ਦੇ ਅੱਠ ਪਿੰਡ ਨੇ। ਕਿਹੜੇ ਕਿਹੜੇ ਪਿੰਡ ਨੇ ਜਿਨ੍ਹਾਂ ਦੀ ਜ਼ਮੀਨ ਅਕਵਾਇਰ ਹੋਣ ਜਾ ਰਹੀ ਆ, ਆਪਾਂ ਨੋਟੀਫਿਕੇਸ਼ਨ ਚੋਂ ਪੜ੍ਹਦੇ ਹਾਂ। ਪਿੰਡ ਬਾਕਰਪੁਰ, ਬੜੀ, ਕੁਰੜੀ, ਮਟਰਾ, ਸਿਆਊ, ਕਿਸ਼ਨਪੁਰਾ ਤੇ ਪੱਤੋਂ ਆ ਉਹ ਪਿੰਡ ਨੇ ਜਿਨ੍ਹਾਂ ਦੀ ਜ਼ਮੀਨ ਅਕਵਾਇਰ ਹੋਣ ਜਾ ਰਹੀ ਆ ਕਿ ਮੋਹਾਲੀ ਦੇ ਵਿੱਚ ਬਲਾਕ ਬਣਾਏ ਜਾਣਗੇ, ਨਵੀਂ ਪਾਕਟ ਦਾ ਵਿਸਥਾਰ ਕੀਤਾ ਜਾਊਗਾ, ਯਾਨੀ ਕਿ ਮੋਹਾਲੀ ਸ਼ਹਿਰ ਦੀ ਡਿਵੈਲਪਮੈਂਟ ਹੋਊਗੀ, ਮੋਹਾਲੀ ਸ਼ਹਿਰ ਦੀ ਡਿਵੈਲਪਮੈਂਟ ਹੋਊਗੀ। ਇਸ ਲਈ ਆ ਜਿਹੜੀਆਂ ਜ਼ਮੀਨਾਂ ਨੇ ਅੱਠ ਪਿੰਡਾਂ ਦੀ ਪੈਂਤੀ ਸੌ ਤਰਵੰਜਾ ਏਕੜ ਜਿਹੜੀ ਜ਼ਮੀਨ ਹੈ ਆ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦਾ ਜਿਹੜਾ ਅਦਾਰਾ ਗਮਾਡਾ, ਜਿਹਦੇ ਕੋਲ ਅਥਾਰਟੀ ਆ, ਉਹ ਇਹ ਅੱਠ ਪਿੰਡਾਂ ਦੀ ਜ਼ਮੀਨ ਐਕਵਾਇਰ ਕਰਨ ਜਾ ਰਿਹਾ। ਅੱਜ ਤੋਂ ਕਈ ਦਿਨ ਪਹਿਲਾਂ ਆਹ ਨੋਟੀਫਿਕੇਸ਼ਨ ਜਾਰੀ ਹੋਇਆ, ਅੱਜ ਇਹ ਅਸੀਂ ਤੁਹਾਡੇ ਤੱਕ ਜਾਣਕਾਰੀ ਲੈ ਕੇ ਆ ਰਹੇ ਹਾਂ ਕਿ ਪੰਜਾਬ ਦਾ ਜ਼ਿਲ੍ਹਾ ਮੋਹਾਲੀ ਜਿਹਦੇ ਅੱਠ ਪਿੰਡ ਆਉਂਦੇ ਨੇ, ਗਮਾਡਾ ਨੇ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਕੋਈ ਖਰੀਦੋ ਫਰੋਖਤ, ਕੋਈ ਰਜਿਸਟਰੀ ਨਹੀਂ ਹੋਊਗੀ ਤੇ ਪੈਂਤੀ ਸੌ ਤਰਵੰਜਾ ਏਕੜ ਜ਼ਮੀਨ ਅਸੀਂ ਅਕਵਾਇਰ ਕਰਨ ਜਾ ਰਹੇ ਹਾਂ। ਇਹ ਖੇਤੀਯੋਗ ਜ਼ਮੀਨਾਂ ਨੇ, ਜਿੱਥੇ ਖੇਤੀ ਹੁੰਦੀ ਹੈ, ਜਿੱਥੋਂ ਜਿਹੜੀ ਧਰਤੀ ਦੇ ਵਿੱਚੋਂ ਦਾਣੇ ਪੈਦਾ ਹੁੰਦੇ ਨੇ ਤੇ ਲੋਕ ਆਪਣੇ ਪਰਿਵਾਰ ਪਾਲਦੇ ਨੇ।
ਅਨਾਜ ਅੱਗੇ ਸਪਲਾਈ ਕਰਦੇ ਨੇ। ਤੇ ਇਹਨਾਂ ਸ਼ਹਿਰਾਂ ਦੇ ਵਿੱਚ ਅੱਜ ਤੋਂ ਬਾਅਦ ਖੇਤੀ ਨਹੀਂ ਹੋਊਗੀ। ਨੋਟੀਫਿਕੇਸ਼ਨ ਆਉਣ ਤੋਂ ਬਾਅਦ ਕੋਈ ਵੇਚ ਖਰੀਦ ਨਹੀਂ ਸਕਦਾ। ਇੱਥੇ ਵੱਡੇ ਵੱਡੇ ਸ਼ਹਿਰ ਵਸਣਗੇ, ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਉਹ ਆਉਣਗੀਆਂ। ਲੈਂਡ ਪੂਲਿੰਗ ਪਾਲਿਸੀ ਜਿਹੜੀ ਅੱਜ ਤੋਂ ਛੇ ਮਹੀਨੇ ਪਹਿਲਾਂ ਆਈ ਸੀ, ਪੰਜਾਬ ਸਰਕਾਰ ਨੇ ਉਹ ਵੀ ਰੱਦ ਕੀਤੀ ਸੀ। ਹੁਣ ਇਹਨਾਂ ਅੱਠ ਪਿੰਡਾਂ ਦਾ ਕੀ ਇਹਦੇ ਤੇ ਰਿਸਪੌਂਸ ਰਹੂਗਾ, ਜੋ ਵੀ ਅਪਡੇਟ ਹੋਵੇਗੀ ਲਗਾਤਾਰ ਤੁਹਾਡੇ ਨਾਲ ਅਸੀਂ ਉਹ ਸਾਂਝੀ ਕਰਦੇ ਰਹਾਂਗੇ। ਚੈਨਲ ਕਰ ਲਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ।